ਆ। ਇਹਦੀ ਅ, ਇਹਦਾ ਉਦਾਹਰਨ ਕੀ ਆ, ਇਹਦੀ ਅਸਲ ਦੇ ਵਿੱਚ ਡੈਫੀਨੇਸ਼ਨ ਕੀ ਆ? ਜਿਨ੍ਹਾਂ ਦੇ ਕੋਲ ਕਾਗਜ਼ ਆ ਉਹ ਵੀ ਡਰੇ ਆ, ਜਿਨ੍ਹਾਂ ਕੋਲ ਨਹੀਂ ਆ ਉਹ ਤਾਂ ਚਲੋ ਡ- ਉਹ ਤਾਂ ਡਰ ਹੀ ਰਹੇ ਆ। ਸੋ ਅਨਡਾਕੂਮੈਂਟਡ ਇਮੀਗ੍ਰੈਂਟ ਕਿਸ ਨੂੰ ਆਖਿਆ ਜਾਂਦਾ? ਵਰਕ ਪਰਮਿਟ ਵਾਲਾ ਵੀ ਕੀ ਅਨਡਾਕੂਮੈਂਟਡ ਆ? ਕੀ ਜਿਹਦਾ ਕੇਸ ਚੱਲ ਰਿਹਾ ਉਹ ਵੀ ਅਨਡਾਕੂਮੈਂਟਡ ਆ? ਕੌਣ ਆ ਇਹ ਅਨਡਾਕੂਮੈਂਟਡ ਇਮੀਗ੍ਰੈਂਟ ਜਿਹਦੀ ਇਹ ਬਾਰ-ਬਾਰ ਗੱਲ ਕਰਦੇ ਆ ਵੀ ਜਿਹੜੇ ਵੀ ਇਲੀਗਲੀ ਇੱਥੇ ਐਂਟਰ ਹੋਏ ਆ, ਅਨਡਾਕੂਮੈਂਟਡ ਆ, ਅਸੀਂ ਉਹਨਾਂ ਦੀ ਫੜੋ ਫੜਾਈ ਸ਼ੁਰੂ ਕਰ ਦੇਣੀ ਆ? ਜਿਹਦਾ ਕੱਲ੍ਹ ਹੀ ਕਹਿੰਦੇ ਸੀ ਕਿਸੇ ਵੀ ਟਾਈਮ ਕਿਸੇ ਵੀ ਥਾਂ ਤੋਂ ਅਸੀਂ ਤੁਹਾਨੂੰ ਜਿਹੜਾ ਉਹ ਫੜ ਸਕਦੇ ਆ, ਚੱਕ ਸਕਦੇ ਆ। So who are undocumented immigrants?
ਸੋ ਦੇਖੋ, ਜਿਹੜੇ ਤਾਂ ਸੌ ਮਾਈਲ ਦੇ ਰੇਡੀਅਸ ਦੇ ਵਿੱਚ ਰਹਿੰਦੇ ਆ ਬਾਰਡਰ ਤੋਂ, ਠੀਕ ਹੈ, ਉਹਨਾਂ ਤੇ ਤਾਂ ਕਿਸੇ ਵੀ ਟਾਈਮ ਜਾ ਕੇ ਸ਼ਿਕੰਜਾ ਕੱਸ ਸਕਦੇ ਆ, ਚੈੱਕ ਪੁਆਇੰਟ ਉਹ ਲਗਾ ਸਕਦੇ ਆ।
ਠੀਕ ਹੈ ਜੀ।
ਆਪਾਂ ਦੇਖਦੇ ਆ ਸੈਨ ਡਿਏਗੋ ਬਾਰਡਰ ਬਾਰਡਰ ਦੇ ਨਾਲ ਜਿਹੜੇ ਤੁਸੀਂ ਕਈ ਵਾਰੀ ਦੇਖੋਗੇ ਕਿ ਚੈੱਕ ਪੁਆਇੰਟ ਲੱਗਾ ਹੁੰਦਾ ਸਟੇਟ ਦੇ ਵਿੱਚ ਹੀ, ਹਨਾ, ਕਿ ਇਮੀਗ੍ਰੇਸ਼ਨ ਚੈੱਕ ਜਿਹੜੀ ਕਰ ਲੈਂਦੇ ਆ।
ਹੂੰ ਹੂੰ
ਸੋ ਜਿਹੜੇ ਤਾਂ ਸੌ ਮਾਈਲ ਦੇ ਵਿੱਚ ਹੁੰਦੇ ਆ, ਉੱਥੇ ਸਿੱਧੇ ਹੀ ਆ ਕੇ ਉਹ ਚੱਕ ਸਕਦੇ ਆ। ਸੋ ਇੱਕ ਰੀਜ਼ਨ ਆ ਕਿ ਸੈਨ ਡਿਏਗੋ ਜਦੋਂ ਹੁਣ ਕਿੱਡਾ ਖੂਬਸੂਰਤ ਸ਼ਹਿਰ ਆ, ਮੈਕਸੀਕੋ ਦੇ ਦੇਖੋ ਕਿੱਡੇ ਨਾਲ ਪੈਂਦਾ। ਸੋ ਪਹਿਲਾ ਸਵਾਲ ਆ ਕਿ ਉੱਥੇ ਕਿਉਂ ਨਹੀਂ ਰੁਕ ਜਾਂਦੇ ਲੋਕੀ, ਕਿ ਮਤਲਬ ਐਡੀ ਦੂਰ ਸੈਨ ਹੋਜ਼ੇ ਜਾਂ ਉਹਦੇ ਵਿੱਚ ਆਉਣ ਦੀ ਕੀ ਜ਼ਰੂਰਤ ਜਿਹੜੀ ਪੈ ਜਾਂਦੀ ਆ। ਤੇ ਜਿਹੜੇ ਤਾਂ ਸੌ ਮਾਈਲ ਦੇ ਵਿੱਚ ਉੱਥੇ ਤਾਂ ਜਿਹੜੀ ਸੀਬੀਪੀ ਆ ਤੇ ਆਈਸ ਆ, ਉਹਨਾਂ ਦਾ ਫੁੱਲ ਜਿਹੜਾ ਜ਼ੋਰ ਚੱਲਦਾ, ਉਹ ਬਾਰਡਰ ਜਿਹੜੇ ਸਿਟੀਜ਼ ਆ ਗਏ, ਠੀਕ ਹੈ।
ਠੀਕ ਹੈ ਜੀ।
ਹੁਣ ਜਿਹੜੇ ਤਾਂ ਕਰਕੇ ਜਿਹੜੇ ਸੀਗੇ ਇਮੀਗ੍ਰੈਂਟਸ ਜਿਹੜੇ ਹਿਸਟੋਰੀਕਲੀ ਉਹ ਨਹੀਂ ਰੁਕਦੇ। ਤੁਸੀਂ ਮਤਲਬ ਸੈਨ ਡਿਏਗੋ ਦੇਖੋ ਕਿ ਓਪਰਚੁਨਿਟੀ ਵੀ ਆ, ਸਾਰਾ ਕੁਛ ਆ, ਪਰ ਲੋਕੀ ਜਿਹੜੇ ਫਿਰ California ਦੇ ਇਨਲੈਂਡ ਵੱਲ ਜਿਹੜੇ ਆ ਜਾਂਦੇ ਆ। ਸੋ ਪਹਿਲਾਂ ਤਾਂ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਮੈਂ ਡਿਸਕਸ ਕਰਨੀਆਂ ਚਾਹੂੰਗਾ। ਸੋ ਪਹਿਲਾਂ ਤਾਂ ਇਹ ਹੈ ਕਿ TRUMP ਦੇ ਕਾਰਜਕਾਲ 'ਚ ਆਪਾਂ ਦੇਖਿਆ ਸੀਗਾ ਕਿ ਯੂ ਐਸ ਸਿਟੀਜ਼ਨ ਵੀ ਜਿਹੜੇ ਬੰਦੇ ਸੀਗੇ ਨਾ, ਉਹ ਕਹਿੰਦੇ ਮੈਂ ਤਾਂ ਯੂ ਐਸ ਸਿਟੀਜ਼ਨ ਆ, ਬਿਨਾਂ ਗੱਲ ਸੁਣੇ ਉਹਨਾਂ ਨੂੰ ਪਹਿਲਾਂ ਡਿਪੋਰਟ ਕਰਤਾ ਸੀਗਾ।
ਠੀਕ ਹੈ।
ਤੇ ਫਿਰ ਮੈਕਸੀਕੋ 'ਚ ਜਾ ਕੇ ਉਹਨੇ ਜਦੋਂ ਰੌਲਾ ਪਾਇਆ ਕਿ ਨਹੀਂ ਭਾਈ ਮੈਂ ਤਾਂ ਯੂ ਐਸ ਸਿਟੀਜ਼ਨ ਆ, ਫਿਰ ਉਹਨੂੰ ਵਾਪਸ ਲੈ ਕੇ ਆਏ।
ਵਾਪਸ ਲੈ ਕੇ।
ਸੋ ਜਿਹੜਾ ਧੱਕਾ ਉਹ ਕਿਸੇ ਨਾਲ ਵੀ ਹੋ ਸਕਦਾ, ਠੀਕ ਆ, ਜਿੰਨਾ ਨਜਾਇਜ਼ ਹੋਊਗਾ ਆਫ ਕੋਰਸ ਉਹ ਆਪਣੇ ਜਿਹੜੇ ਵੀ ਹੀਲਾ ਵਸੀਲਾ ਕਰਕੇ ਵਾਪਸ ਆ ਸਕਦਾ। ਤੇ ਕਈ ਵਾਰੀ ਇਹਨਾਂ ਨੇ ਧੱਕੇ ਨਾਲ ਜਿਹਨਾਂ ਦੇ ਕੇਸ ਕੂਸ ਅਸਾਈਲਮ ਵਾਲੇ ਚੱਲਦੇ ਆ, ਉਹਨਾਂ ਨੂੰ ਵੀ ਵਾਪਸ ਜਿਹੜਾ ਭੇਜਿਆ ਹੋਇਆ, ਜਹਾਜ਼ ਚਾੜਿਆ ਹੋਇਆ ਕਿ ਅਪੀਲ ਵੀ ਨਹੀਂ ਅਜੇ ਮੁੱਕੀ, ਪਹਿਲਾਂ ਹੀ ਚਾੜਤਾ ਜਹਾਜ਼। ਸੋ ਇਦਾਂ ਦੇ ਬੰਦੇ ਜਿਹੜੇ ਆ ਉਹ ਵਾਪਸ ਆ ਜਾਂਦੇ ਆ, ਬਟ ਆਫ ਕੋਰਸ ਖੱਜਲ ਖੁਆਰੀ ਜਿਹੜੀ ਹੁੰਦੀ ਆ, ਠੀਕ ਆ। ਯੂ ਐਸ ਸਿਟੀਜ਼ਨ ਤਾਂ ਸਿੱਧੇ ਹੀ ਆ ਜਾਊਗਾ, ਪਰ ਜਿਹਨਾਂ ਦੇ ਕੇਸ ਕੂਸ ਚੱਲਦੇ, ਜੇ ਉਹਨਾਂ ਨੂੰ ਕਿਸੇ ਨੂੰ ਪੇਲਤਾ ਇਹਨਾਂ ਨੇ, ਉਹਨੂੰ ਫਿਰ ਉਹਦਾ ਆਬਵੀਅਸਲੀ ਖਰਚਾ ਖੁਰਚਾ ਆਊਗਾ, ਵਕੀਲ ਕਰੂਗਾ, ਅੱਗੇ ਹੋਰ ਟਰੈਵਲ ਟਰੂਵਲ ਡਾਕੂਮੈਂਟ ਬਣੂਗੇ, ਜਿਹੜੀਆਂ ਵੀ ਚੀਜ਼ਾਂ। ਪਰ ਆਪਾਂ ਜੇ ਟੈਕਨੀਕਲ ਡੈਫੀਨੇਸ਼ਨ ਦੇ ਵਿੱਚ ਚੱਲੀਏ, ਹੁਣ ਦੇਖੋ ਜਿਹੜੇ ਤਾਂ ਕੱਟੜ ਬੰਦਾ ਹੋਵੇ ਜਾਂ ਰੇਸਿਸਟ ਬੰਦਾ ਹੋਵੇ, ਉਹਨੂੰ ਤਾਂ ਜਿਹੜਾ ਵੀ ਬਰਾਊਨ ਸਕਿਨ ਵਾਲਾ ਬੰਦਾ ਉਹ ਅਨਡਾਕੂਮੈਂਟਡ ਹੀ ਲੱਗਣਾ ਵਾ, ਠੀਕ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਜੀ ਹੂੰ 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 ਹੂੰ
ਉਹਦੇ ਵਿੱਚ ਕੀ ਹੈਗਾ ਕਿ ਹੁਣ ਕਿਤੇ ਨਾ ਕਿਤੇ ਲਾਅ ਦੇ ਵਿੱਚ ਇੱਕ ਕੱਟੜਪੁਣਾ ਜਿਹੜਾ ਉਹ ਹੈਗਾ ਹੀ ਆ, ਸਾਰਿਆਂ ਨੂੰ ਪਤਾ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਜਦੋਂ ਇੱਦਾਂ ਦੀਆਂ ਗੱਲਾਂ ਜਿਹੜੀਆਂ ਕਰ ਜੇ ਕਿ ਚੱਕ ਦੇਣੇ, ਡਿਪੋਰਟ ਕਰ ਦੇਣੇ, ਸਾਰੇ ਕ੍ਰਿਮੀਨਲ ਆ, ਸਾਰੇ ਉਹ ਆ, ਤੇ ਕਈ ਲੋਕੀ ਜਿਹੜੇ ਹੈਗੇ ਆ ਸਪੈਸ਼ਲੀ ਅਮਰੀਕਨ, ਉਹ ਉਹਨੂੰ ਬਲੀਵ ਕਰ ਲੈਂਦੇ ਆ ਉਹ ਨੈਰੇਟਿਵ ਨੂੰ ਕਿ ਇੱਦਾਂ ਹੋ ਸਕਦਾ ਕਿ ਇਹ ਚੀਜ਼ ਇੱਦਾਂ ਹੋਵੇ, ਠੀਕ ਆ। ਸੋ ਇਹ ਚੀਜ਼ ਮੈਂ ਉਹਦੀਆਂ ਕਾਫੀ ਸਾਰੀਆਂ ਚੀਜ਼ਾਂ ਨਾਲ ਐਗਰੀ ਕਰਦਾ TRUMP ਦੀਆਂ ਨਾਲ, ਪਰ ਜਿਹੜੀ ਮੈਂ ਇੱਕ ਚੀਜ਼ ਉਹਦੀ ਨਹੀਂ ਐਗਰੀ ਕਰਦਾ, ਹੁਣ ਮੈਨੂੰ ਪਤਾ ਨਹੀਂ ਉਹਨੂੰ ਕੀ ਲੋੜ ਆ ਇਹ ਚੀਜ਼ ਕਹਿਣ ਦੀ, ਉਹਨੂੰ ਪਤਾ ਹੋਣਾ, ਪਰ ਮਤਲਬ he is better than that. ਉਹਦੇ ਖੁਦ ਦੀ ਪ੍ਰਾਪਰਟੀ ਦੇ ਵਿੱਚ ਕਿੰਨੇ ਲੋਕੀ ਕੰਮ ਕਰਦੇ ਆ। ਸੋ ਕੋਈ ਐਸ ਐਸੀ ਗੱਲ ਨਹੀਂ ਹੈਗੀ ਕਿ ਉਹ ਮਿਨੋਰਟੀ ਦਾ ਜਾਂ ਉਹਨਾਂ ਦਾ ਦੁਸ਼ਮਣ ਆ, ਪਰ ਉਹਦੇ ਮੂੰਹੋਂ ਇਦਾਂ ਦੀਆਂ ਗੱਲਾਂ ਨਿਕਲ ਜਾਂਦੀਆਂ, ਠੀਕ ਆ। ਤੇ ਜ਼ਿਆਦਾ ਇੱਕ ਜਿਹੜਾ ਉਹਦਾ ਕਮੈਂਟ ਸੀਗਾ ਕਿ ਇਹ ਜਿਹੜੇ ਸਾਊਥ ਅਮਰੀਕਨ ਆ ਇਹ ਆ ਕੇ ਕ੍ਰਾਈਮ ਕਰਦੇ ਆ ਇੱਦਾਂ ਇੱਦਾਂ, ਸਾਰੇ ਬੰਦੇ ਇੱਦਾਂ ਨਹੀਂ ਕਰਦੇ, ਕੋਈ ਸਾਇੰਟਿਸਟ ਵੀ ਆ, ਡਾਕਟਰ ਵੀ ਆ, ਹਰੇਕ ਹਰੇਕ ਕੌਮ ਚੋਂ ਹਰੇਕ ਤਰ੍ਹਾਂ ਦੀਆਂ ਉਦਾਹਰਨਾਂ ਮਿਲ ਜਾਂਦੀਆਂ। ਸੇਮ ਥਿੰਗ ਜੇ ਆਪਾਂ ਕਹੀਏ ਕਿ Punjabi ਨੰਬਰ ਵਨ ਹੁੰਦੇ, ਇੱਦਾਂ ਹੁੰਦਾ, ਐਸੀ ਕੋਈ ਗੱਲ ਨਹੀਂ ਹੁੰਦੀ। ਹਰੇਕ ਜਿਹੜਾ ਇਨਸਾਨ, ਹਰੇਕ ਜਿਹੜੀ ਚੀਜ਼ ਆ, ਉਹ ਬੰਦਾ ਜਿਹੜੀ ਉਹਦੀ ਪ੍ਰਾਈਡ ਆ ਉਹ ਆਪਣੇ ਕੰਮ ਦੇ ਨਾਲ ਆਪ ਬੰਦਾ ਖੱਟਦਾ, ਕੋਈ ਇੱਦਾਂ ਨਹੀਂ ਕਿ ਮੈਂ ਆਇਰਿਸ਼ ਹਾਂ ਜਾਂ ਮੈਂ ਪੰਜਾਬੀ ਹਾਂ ਤੇ ਮੈਂ ਡਿਫਾਲਟ ਹੋ ਗਿਆ, ਹਨਾ।
ਹੂੰ ਹੂੰ
ਸੋ ਅਨਡਾਕੂਮੈਂਟਡ ਬੰਦਾ ਕੀ ਹੁੰਦਾ? ਜਿਹਦਾ ਜਿਹਦੇ ਕੋਲ ਕੋਈ ਵੀ ਪੇਪਰ ਨਹੀਂ ਹੈਗਾ, ਜਿਹਦਾ ਕੋਈ ਵੀ ਕੇਸ ਜਿਹੜਾ ਅਸਾਈਲਮ ਦਾ ਜਾਂ ਐਡਜਸਟਮੈਂਟ ਦਾ ਪੈਂਡਿੰਗ ਨਹੀਂ ਹੈਗਾ, ਮਤਲਬ ਕਿ ਜਿਹਦੇ ਕੋਲ ਕੋਈ ਵੀ ਇਹੋ ਜਿਹੀ ਪੇਪਰ ਵਰਕ ਜਿਹੜਾ ਚੱਲਦਾ ਨਹੀਂ ਪਿਆ ਜਿਹੜਾ ਉਹਨੂੰ ਰੋਕ ਕੇ ਰੱਖ ਸਕਦਾ, ਠੀਕ ਆ।
ਠੀਕ ਹੈ।
ਆਪਾਂ ਇਹਦੀਆਂ ਸੌ ਐਗਜ਼ਾਮਪਲਾਂ ਦੇ ਸਕਦੇ ਹਾਂ ਕਿ ਕਿਹੜਾ ਡਾਕੂਮੈਂਟਡ ਆ, ਕਿਹੜਾ ਅਨਡਾਕੂਮੈਂਟਡ ਨਹੀਂ ਆ,
ਹੂੰ ਹੂੰ
ਪਰ ਆਪਣੀ ਆਡੀਅੰਸ ਦੇ ਲਈ ਫੋਰ ਐਗਜ਼ਾਮਪਲ ਜਿਹੜਾ ਹੁਣ ਅਸਾਈਲਮ ਪੈਂਡਿੰਗ ਆ, ਉਹ ਬੰਦੇ ਨੂੰ ਉਹ ਵਾਪਸ ਨਹੀਂ ਭੇਜ ਸਕਦੇ, ਉਹਨੂੰ ਇਮੀਗ੍ਰੇਸ਼ਨ ਜੱਜ ਵਾਪਸ ਭੇਜ ਸਕਦਾ ਜਿਹਦਾ ਲੈਜਿਟ ਅਸਾਈਲਮ ਜਿਹੜਾ ਪੈਂਡਿੰਗ ਆ, ਠੀਕ ਆ।
ਠੀਕ ਹੈ।
ਜਿਹੜਾ ਇਮੀਗ੍ਰੇਸ਼ਨ ਕੋਰਟ ਪ੍ਰੋਸੀਡਿੰਗਸ ਚ ਆ ਉਹਨੂੰ ਅਨਡਾਕੂਮੈਂਟਡ ਨਹੀਂ ਕਹਿੰਦੇ। ਜਿਹਦਾ ਬੀ ਆਈ ਏ ਦੇ ਵਿੱਚ ਅਪੀਲ ਲੱਗੀ ਆ ਉਹਨੂੰ ਅਨਡਾਕੂਮੈਂਟਡ ਨਹੀਂ ਕਹਿੰਦੇ। ਹੁਣ ਜਿਹੜਾ ਬੀ ਆਈ ਏ ਤੋਂ ਹਾਰ ਗਿਆ, ਜਿਹਦੀ ਸਰਕਿਟ ਕੋਰਟ 'ਚ ਅਪੀਲ ਲੱਗੀ ਆ, ਸਰਕਿਟ ਕੋਰਟ ਦੇ ਵਿੱਚ ਕਈ ਕਈ ਸਰਕਿਟ ਕੋਰਟ ਆ, ਜਿੱਦਾਂ ਨਾਈਨਥ ਸਰਕਿਟ ਆ, ਉਹ ਆਟੋਮੈਟਿਕ ਤੁਹਾਡੀ ਸਟੇ ਦੇ ਦਿੰਦਾ, ਠੀਕ ਆ।
ਹੂੰ
ਮੋਸ਼ਨ ਟੂ ਸਟੇ ਆਟੋਮੈਟਿਕ ਹੁੰਦੀ ਹੈ ਕਿ ਉਹਨੂੰ ਡਿਪੋਰਟ ਉਹ ਨਹੀਂ ਕਰਦੇ। ਕਈ ਸਰਕਿਟਸ ਦੇ ਵਿੱਚ ਤੁਹਾਨੂੰ ਸੈਪਰੇਟ ਫਾਈਲ ਕਰਨੀ ਪੈਂਦੀ ਹੈ ਸਟੇ, ਉਹ ਗ੍ਰਾਂਟ ਵੀ ਕਰਦੇ ਆ, ਕਈ ਵਾਰੀ ਨਹੀਂ ਵੀ ਗ੍ਰਾਂਟ ਕਰਦੇ ਆ। ਸੋ ਜਿਹਨਾਂ ਦੇ ਵਿੱਚ ਤੁਹਾਨੂੰ ਸਟੇ ਮੋਸ਼ਨ ਨਹੀਂ ਹੈਗੀ, ਉੱਤੇ ਤੁਹਾਨੂੰ ਚੱਕ ਕੇ ਜਿਹੜਾ ਸਿੱਧੇ ਵਾਪਸ ਭੇਜਿਆ ਜਾ ਸਕਦਾ। ਤੁਸੀਂ ਕਈ ਵਾਰੀ ਸੁਣਿਆ ਨਾ ਕਿ ਟਰੱਕ ਚਲਾਉਂਦਾ ਸੀ, ਰਾਹ 'ਚ ਫੜ ਲਿਆ ਤੇ ਸਰਕਿਟ ਕੋਰਟ ਦੀ ਅਪੀਲ ਸੀ ਤੇ ਬੰਦੇ ਨੂੰ ਪਤਾ ਵੀ ਨਹੀਂ ਸੀਗਾ ਤੇ ਚੱਕ ਕੇ ਆਈਸ ਵਾਲੇ ਵਾਪਸ ਤੋਰ ਦਿੰਦੇ ਆ।
ਹੂੰ ਹੂੰ
ਉਹ ਸਹੀ ਗੱਲ ਆ, ਕਿਉਂਕਿ ਉਹ ਸਰਕਿਟ ਕੋਰਟ ਦੇ ਵਿੱਚ ਕੇਸ ਜਦੋਂ ਬੀ ਆਈ ਏ ਤੋਂ ਬਾਹਰ ਹੋ ਗਏ, ਤੁਸੀਂ ਰਿਸਕ ਜ਼ੋਨ ਦੇ ਵਿੱਚ ਆ ਗਏ, ਠੀਕ ਆ। ਹੁਣ ਲੋਕੀ ਤਾਂ ਇਹ ਵੀ ਸਮਝਦੇ ਆ ਕਿ ਭਾਈ ਸਰਕਿਟ ਕੋਰਟ 'ਚ ਹਾਰ ਕੇ ਵੀ ਉਹਨਾਂ ਨੇ ਮੈਨੂੰ ਡਿਪੋਰਟ ਨਹੀਂ ਕਰਨਾ, ਉਹ ਗੱਲ ਬਿਲਕੁਲ ਗਲਤ ਆ। ਡਿਪੋਰਟੇਸ਼ਨ ਆਰਡਰ ਤੁਹਾਡਾ ਜੱਜ ਨੇ ਹੀ ਲਾਤਾ ਸੀਗਾ, ਠੀਕ ਆ, ਉਹ ਫਾਈਨਲ ਨਹੀਂ ਹੋਇਆ, ਤੁਸੀਂ ਅਪੀਲਾਂ ਉਹਦੀਆਂ ਕਰਤੀਆਂ। ਔਰ ਜਦੋਂ ਤੁਹਾਡੀ ਅਪੀਲ ਵਾਲੀ ਲੜੀ ਜਿਹੜੀ ਟੁੱਟ ਗਈ, ਜਿੱਥੇ ਸਟੇ ਤੁਹਾਨੂੰ ਨਹੀਂ ਮਿਲੀ, ਉੱਥੇ ਬੰਦੇ ਨੂੰ ਡਿਪੋਰਟ ਕਰ ਦੇਣਾ।
ਓਕੇ।
ਸੋ ਭਾਵੇਂ ਉਹਦੀ ਸਰਕਿਟ ਕੋਰਟ ਦੀ ਅਪੀਲ ਚੱਲਦੀ ਆ, ਉਹਨੂੰ ਤੁਸੀਂ ਡਾਕੂਮੈਂਟਡ ਕਹੋ, ਅਨਡਾਕੂਮੈਂਟਡ ਕਹੋ, ਜਿਹੜੇ ਮਰਜ਼ੀ ਨਜ਼ਰੀਏ ਨਾਲ ਦੇਖ ਲਓ, ਬੰਦੇ ਨੂੰ ਚੱਕ ਕੇ ਉਹ ਵਾਪਸ ਭੇਜ ਸਕਦੇ ਆ। ਜਿਹੜੇ ਬੰਦੇ ਨੂੰ ਵੀ ਚੱਕ ਕੇ ਵਾਪਸ ਭੇਜਿਆ ਜਾ ਸਕਦਾ, ਉਹ ਬੰਦਾ ਅਨਡਾਕੂਮੈਂਟਡ।
ਹੁਣ ਬੰਦਾ ਇੱਥੇ ਆਇਆ ਸੀ, ਅਸਾਈਲਮ ਸੁਲਮ ਦਾ ਕੇਸ ਹਾਰ ਗਿਆ, ਉਹਨੇ ਵਿਆਹ ਕਰਾ ਲਿਆ, ਵਿਆਹ ਵਾਲਾ ਪੇਪਰ ਵਰਕ ਪਟੀਸ਼ਨ ਲਾਤੀ ਆਈ ਵਨ ਥਰਟੀ, ਭਾਵੇਂ ਉਹਨੇ ਡਾਕੂਮੈਂਟ ਫਾਈਲ ਕੀਤੇ ਹੋਏ ਆ, ਪਰ ਉਹ ਬੰਦਾ ਅਨਡਾਕੂਮੈਂਟਡ ਆ।
ਹੂੰ
ਕਿਉਂ ਅਨਡਾਕੂਮੈਂਟਡ ਆ? ਕਿਉਂਕਿ ਆਈ ਵਨ ਥਰਟੀ ਤੁਹਾਨੂੰ ਰਹਿਣ ਦੀ ਪਰਮਿਸ਼ਨ ਨਹੀਂ ਦਿੰਦਾ, you visa ਤੁਹਾਨੂੰ ਇੱਥੇ ਰਹਿਣ ਦੀ ਪਰਮਿਸ਼ਨ ਨਹੀਂ ਦਿੰਦਾ, ਠੀਕ ਆ। ਸੋ ਕਈ ਸਾਰੇ ਜਿਹੜੇ ਇਦਾਂ ਦੇ, ਤੁਸੀਂ ਲੇਬਰ ਸਰਟੀਫਿਕੇਸ਼ਨ ਫਾਈਲ ਕੀਤੀ, ਆਈ ਵਨ ਫੋਰਟੀ ਫਾਈਲ ਕੀਤਾ, ਤੁਹਾਨੂੰ ਰਹਿਣ ਦੀ ਪਰਮਿਸ਼ਨ ਨਹੀਂ ਦਿੰਦਾ। ਸੋ ਕਈ ਸਾਰੀਆਂ ਵੀਜ਼ਾ ਪਟੀਸ਼ਨਾਂ ਭਾਵੇਂ ਤੁਸੀਂ ਡਾਕੂਮੈਂਟ ਫਾਈਲ ਕੀਤੇ ਹੋਏ ਆ, ਪਰ ਉਹ ਤੁਹਾਨੂੰ ਇੱਥੇ ਸਟੇ ਨਹੀਂ ਦਿੰਦੇ, ਤੁਹਾਨੂੰ ਰੁਕਣ ਦੀ ਇਜਾਜ਼ਤ ਜਿਹੜੀ ਨਹੀਂ ਦਿੰਦੇ, ਤੁਹਾਨੂੰ ਚੱਕ ਕੇ ਵਾਪਸ ਜਿਹੜਾ ਭੇਜਿਆ ਜਾ ਸਕਦਾ।
ਹੂੰ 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 ਓਕੇ।
ਕਈ ਕੇਸਾਂ ਦੇ ਵਿੱਚ ਤੁਹਾਡਾ ਪੇਪਰ ਤੁਹਾਡੇ ਜਿਹੜੇ ਚੱਲਦੇ ਆ, ਠੀਕ ਹੈ, ਪਰ ਤੁਸੀਂ ਫੈਲਨੀ ਕਰਤੀ, ਠੀਕ ਹੈ। ਹੁਣ ਆਪਣੇ ਪੰਜਾਬੀ ਕੇਸਾਂ 'ਚ ਬਹੁਤ ਵਾਧਾ ਹੋ ਗਿਆ। ਹੁਣ ਮੈਨੂੰ ਇਹ ਪਤਾ ਨਹੀਂ ਕਿ ਸਾਡਾ Radio ਕਰਕੇ ਨਾਮ ਵੱਧ ਗਿਆ ਤਾਂ ਕਰਕੇ ਪ੍ਰੋਬਲਮੈਟਿਕ ਕੇਸ ਆਉਂਦੇ ਆ ਕਿ ਕਮਿਊਨਿਟੀ ਨੇ ਪੰਗੇ ਲੈਣੇ ਜ਼ਿਆਦਾ ਸ਼ੁਰੂ ਕਰਤੇ ਉਹਦੇ ਕਰਕੇ ਨਾਮ ਆਉਂਦੇ ਆ। ਮੈਂ ਗੱਲ ਕਰੂੰਗਾ ਕਿ ਕੱਚੇ ਬੰਦੇ ਜਿਹੜੇ ਹਥਿਆਰਾਂ ਦੇ ਨਾਲ, ਹਾਈ ਕੈਲੀਬਰ ਮੈਗਜ਼ੀਨ ਵਾਲੀਆਂ ਗੰਨਾਂ ਦੇ ਨਾਲ, ਮਤਲਬ ਉਹਨਾਂ ਦੇ ਕੇਸ ਆ ਰਹੇ ਆ। ਮਤਲਬ ਕਈ ਵਾਰੀ ਸੁਣ ਕੇ ਮੈਂ ਹੈਰਾਨ ਹੁੰਨਾ ਕਿ ਸਨੈਪਚੈਟ ਤੇ ਵੀਡੀਓਆਂ ਪਾਈਆਂ ਹੋਈਆਂ, ਫੁਕਰੀ 'ਚ ਬਸ ਵੀਡੀਓ ਪਾਤੀਆਂ ਦਿਖਾਉਣ ਲਈ ਕਿ ਮੈਂ ਦੋਸਤ ਦੀ ਬੰਦੂਕ ਫੜੀ ਸੀ, ਉਹਦੀ ਫੜੀ ਸੀ, ਉਹਨਾਂ ਨੇ ਚੱਕ ਲਿਆ ਪਤੰਦਰ, ਹੈਨਾ। ਨਾ ਕਰਿਆ ਕਰੋ ਕੰਮ, ਠੀਕ ਆ।
ਹੂੰ ਹੂੰ ਹੂੰ
ਪੰਜਾਬੀ ਤੇ ਪੰਜਾਬੀ ਦੇ ਵਿੱਚ ਕ੍ਰਾਈਮ ਨਾ ਕਰਿਆ ਕਰੋ, ਠੀਕ ਆ। ਇਹਦਾ ਅੰਤ ਕਿਤੇ ਨਹੀਂ ਹੈਗਾ, ਠੀਕ ਆ। ਹੁਣ ਕਿੰਨੀਆਂ ਕਮਿਊਨਿਟੀਜ਼ ਆ ਇੱਥੇ, ਆਰਗੇਨਾਈਜ਼ਡ ਕ੍ਰਾਈਮ ਵੀ ਹੈਗਾ ਇਸ ਦੇਸ਼ ਦੇ ਵਿੱਚ, ਹਨਾ, ਕਿ ਜਿੱਥੇ ਲੋਕੀ ਡਰੱਗ ਟ੍ਰੇਡ ਕਰ ਕੁਰ ਕੇ ਪੈਸੇ ਬਣਾਉਂਦੇ ਆ, ਉਹਨਾਂ ਦਾ ਕੋਈ ਮਕਸਦ ਆ ਕਿ ਉਹ ਇਦਾਂ ਦੀ ਕ੍ਰਾਈਮ ਕਰੂਮ ਵਾਲੀ ਇੰਡਸਟਰੀ 'ਚ ਜਾਂਦੇ ਆ। ਉਹ ਵੀ ਚੀਜ਼ ਗਲਤ ਹੈਗੀ, ਪਰ ਮੈਂ ਉਹਨਾਂ ਦੀ ਇੱਕ ਸੈਂਸ ਸਮਝ ਸਕਦਾ ਕਿ ਠੀਕ ਆ, ਅਗਲਿਆਂ ਦੇ ਪੈਸੇ ਬਣਦੇ ਆ, ਹਨਾ। ਪਰ ਮੈਂ ਗੱਲ ਕਰ ਰਿਹਾ ਕਿ ਨਜਾਇਜ਼ ਹੀ ਜਿਹੜੇ ਹੈਗੇ ਆ, ਉਦਾਂ ਹੀ ਬਸ ਫੁਕਰੀ 'ਚ ਜਿਹੜੇ ਚੇਪੇ ਜਾਂਦੇ ਆ ਕਿ ਸਨੈਪਚੈਟ ਤੇ ਬੰਦੂਕਾਂ ਨਾਲ ਫੋਟੋਆਂ ਪਾਣੀਆਂ, ਵੀਡੀਓਆਂ ਪਾਣੀਆਂ, ਬਿਨਾਂ ਹੰਟਿੰਗ ਲਾਇਸੈਂਸ ਦੇ ਜਾਂ ਬਿਨਾਂ ਪੇਪਰਾਂ ਦੇ। ਇੱਥੇ ਜਿਹੜਾ ਹੈਗਾ, ਜਿਹੜੇ ਈਵਨ ਟੈਂਪਰੇਰੀ ਵੀਜ਼ਿਆਂ ਤੇ ਆ, ਬੰਦੂਕਾਂ ਨਹੀਂ ਰੱਖ ਸਕਦੇ।
ਹੂੰ
ਸੈਕੰਡ ਅਮੈਂਡਮੈਂਟ ਤੁਹਾਡੇ ਲਈ ਨਹੀਂ ਹੈਗੀ, ਸਿਟੀਜ਼ਨ ਦੇ ਲਈ ਹੈਗੀ ਆ।
ਸਿਟੀਜ਼ਨ ਦੇ ਲਈ।
ਸੋ ਇਹ ਹਥਿਆਰਾਂ ਵਾਲਾ ਜਿਹੜਾ ਹੈਗਾ ਉਹ ਕਨਸੈਪਟ ਕੱਢੋ, ਠੀਕ ਆ। ਇਹ ਗਾਣੇ ਗੁਣੇ ਬਿਆਣੇ ਤੋਂ ਇੱਕ ਨੂੰ ਦੇਖ ਕੇ ਦੂਜਾ ਦੇਖੀ ਦੇਖੀ, ਹੁਣ ਇਹ ਹੈ ਕਿ ਝੜੀ ਲੱਗ ਰਹੀ ਉਹਨਾਂ ਦੀ, ਤੇ ਕਿਸੇ ਨੇ ਰਿਪੋਰਟ ਕਰਤਾ, ਆਪਸ ਚ ਖੁੰਦਕ ਖੰਦਕ ਚ ਰਿਪੋਰਟ ਕਰ ਦਿੰਦੇ ਆ, ਠੀਕ ਆ। ਪੁਲਿਸ ਆ ਕੇ ਕਰ ਲੈਂਦੀ ਕਿ ਭਾਈ ਤੂੰ ਕਿੱਦਾਂ ਡਿਸਪਲੇ ਕਰ ਰਿਹਾ। ਨਾ ਪੰਗੇ ਲਿਆ ਕਰੋ, ਠੀਕ ਆ, ਨਾ ਉਹ ਚੱਕਰਾਂ ਚ ਪਾਓ।
ਹੂੰ ਹੂੰ ਹੂੰ
ਤੇ ਉਹ ਚੀਜ਼ ਹੋ ਗਈ। ਡਰੱਗ ਡਰੁੱਗ ਵਾਲੇ ਜਿਹੜੇ ਹੈਗੇ ਚਾਰਜੇਸ ਏਦਾਂ ਦੇ, ਇਨਐਡਮਿਸਿਬਿਲਿਟੀ ਲੱਗ ਗਈ। ਸਟਾਕਿੰਗ ਜਿਹੜਾ ਸਭ ਤੋਂ ਵੱਡਾ ਉਹ ਆ ਕਿ ਇੱਕ ਵਾਰੀ ਕਹਿ ਦਿੱਤਾ, ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਕੁੜੀ ਵਾਲੇ ਜਿਹੜੇ ਅਫੈਂਸ ਆ, ਮੁੰਡੇ ਕੁੜੀ ਵਾਲੇ ਜਾਂ ਕਿਸੇ ਦੇ ਵੀ, ਤੁਹਾਨੂੰ ਬੰਦੇ ਨੇ ਕਹਿ ਦਿੱਤਾ ਕਿ ਮੈਨੂੰ ਬੋਦਰ ਨਾ ਕਰ, ਠੀਕ ਆ। It ਡਸਨਟ ਮੈਟਰ ਤੁਹਾਡੀ ਸਹੀ ਪੋਜੀਸ਼ਨ ਆ, ਗਲਤ ਪੋਜੀਸ਼ਨ ਆ, ਇਹ ਅਮਰੀਕਾ ਵਾ, ਠੀਕ ਆ।
ਹੂੰ ਹੂੰ ਹੂੰ
ਇੱਥੇ ਕੋਈ ਸਰਪੰਚ ਸਰਪੰਚ ਨੇ ਆ ਕੇ ਰਾਜੀਨਾਮੇ ਨਹੀਂ ਕਰਾਣੇ। ਜਿਹੜੀ ਸਟਾਕਿੰਗ ਦੀ ਧਾਰਾ ਹੈਗੀ ਆ, ਪੈ ਗਈ ਤੁਹਾਡੇ ਉੱਤੇ, ਇਨਐਡਮਿਸਿਬਿਲਿਟੀ ਸਟ੍ਰੇਟ ਆਊਟ ਚੱਕ ਲੈਣਾ, ਕੋਈ no questions asked. Restraining order ਦੀ ਵਾਇਓਲੇਸ਼ਨ, ਕਿ ਘਰ ਵਾਲਾ ਘਰ ਵਾਲੀ ਦੇ ਕੇਸ ਆ, ਜੱਜ ਨੇ ਕਿਹਾ ਕਿ ਨੋ ਕੰਟੈਕਟ ਮਤਲਬ no contact, does not matter ਕਿ ਮੇਰੇ ਬੱਚੇ ਸੀਗੇ, ਮੈਨੂੰ ਇਦਾਂ ਹੋ ਗਿਆ, ਮੈਂ ਇਮੋਸ਼ਨ ਆ ਗਿਆ, ਕਿਸੇ ਨੇ ਨਹੀਂ ਪੁੱਛਣਾ। ਸੋ ਕੋਈ ਰਿਸਟ੍ਰੇਨਿੰਗ ਆਰਡਰ ਦੀ ਵਾਇਓਲੇਸ਼ਨ ਨਹੀਂ ਕਰਨੀ, ਨੋ ਕੰਟੈਕਟ ਦੀ ਕੋਈ ਵਾਇਓਲੇਸ਼ਨ ਨਹੀਂ ਕਰਨੀ, ਸਟਾਕਿੰਗ ਨਹੀਂ ਕਰਨੀ, ਕਿਸੇ ਦਾ ਪਿੱਛਾ ਨਹੀਂ ਕਰਨਾ, ਠੀਕ ਆ। ਸੋ ਇਹ ਸਟਾਕਿੰਗ ਲੱਗਦਾ ਬੜਾ ਸੌਖਾ ਜਿਹਾ ਹੈਗਾ, ਕਿਸੇ ਦੇ ਉਹਦੇ ਪਿੱਛੇ ਚੱਲ ਗਏ, ਧਾਰਾ ਪੈ ਗਈ ਤੇ ਡਿਪੋਰਟੇਬਲ ਜਿਹੜਾ ਆਫੈਂਸ, ਇਨਐਡਮਿਸਿਬਲ ਆਫੈਂਸ ਜਿਹੜਾ ਹੈਗਾ, ਫੈਲਨੀ ਸਾਰੀਆਂ ਇਨਐਡਮਿਸਿਬਲ ਆਫੈਂਸ ਹੈਗਾ।
ਹੋਰ ਆਪਾਂ ਪੰਜਾਬੀਆਂ ਦੇ ਕੇਸਾਂ ਦੇ ਵਿੱਚ ਦੇਖਦੇ ਹਾਂ ਕਿ ਸਬਸਟੈਂਸ ਦੇ ਜਿਹੜੇ ਸਕੇਜੂਲ ਵਨ ਸਬਸਟੈਂਸ ਹੈਗੇ ਆ,
ਜੀ।
ਨਸ਼ਾ ਕਰ ਲਿਆ, ਟਰੱਕ ਸਾਈਡ ਤੇ ਖੜਾ ਕਰਤਾ ਕਿ ਭਾਜੀ ਮੈਂ ਤਾਂ ਟਰੱਕ ਸਾਈਡ ਤੇ ਖੜਾ ਕਰਕੇ ਸੁੱਤਾ ਹੈਗਾ, ਨਹੀਂ, ਆਪਰੇਟਿੰਗ ਅ ਵਹੀਕਲ, ਮਤਲਬ ਕਿ ਉਹਨਾਂ ਨੇ ਆ ਕੇ ਤੁਹਾਡੀ ਫੋਇਲ ਚੱਕ ਲਈ, ਕੋਈ ਰੂਟੀਨ ਦੇ ਵਿੱਚ। ਹੁਣ ਤੁਸੀਂ ਕਹਿਣਾ ਗੱਲਾਂ ਕਰਦਾ ਕਿ ਪੰਜਾਬੀ ਕਮਿਊਨਿਟੀ ਦੇ ਬਾਰੇ, ਹੁੰਦੀਆਂ ਤਾਂ ਤਾਂ ਗੱਲਾਂ ਨਾ। ਫੋਇਲ ਫੋਇਲ ਵਾਲੇ ਜਿਹੜੇ ਨਸ਼ੇ ਪੱਤੇ ਆ ਬਹੁਤ ਵੱਧ ਗਏ ਆ, ਠੀਕ ਆ। ਬੰਦੇ ਜਿਹੜੇ ਸੀਗੇ ਸਕੇਜੂਲ ਜਿਹੜੇ ਡਰੱਗ ਹੈਗੇ ਆ, ਸਕੇਜੂਲ ਵਨ ਡਰੱਗ, ਕਈ ਡਰੱਗਸ ਜਿਹੜੇ ਇਦਾਂ ਦੇ ਆ ਸਟੇਟ ਦੇ ਵਿੱਚ ਲੀਗਲ ਹੋ ਸਕਦੇ ਆ ਪਰ ਫੈਡਰਲੀ ਲੀਗਲ ਨਹੀਂ ਹੈਗੇ ਜਦੋਂ ਤੁਸੀਂ।
ਨਹੀਂ ਹੈ, ਜਿਹਦਾ ਮੈਰਵਾਨਾ ਆ। ਹੂੰ
ਹਾਂਜੀ, ਸੋ ਜਿਹੜੇ ਇਹ ਜਿਹੜੀਆਂ ਸਕੇਜੂਲ ਸਬਸਟੈਂਸ ਦੀ ਜੇ ਵਾਇਲੇਸ਼ਨਸ ਹੋ ਗਈਆਂ, ਠੀਕ ਹੈ, ਉਹਦੀ ਭਾਵੇਂ ਤੁਹਾਨੂੰ ਸਜ਼ਾ ਵੀ ਮਿਲੀ ਆ ਭਾਵੇਂ ਨਹੀਂ ਵੀ ਮਿਲੀ ਆ, ਤੁਸੀਂ ਉਹਦੀ ਐਡਮਿਸ਼ਨ ਵੀ ਕਰ ਲਈ ਕਿ ਮੈਂ ਕ੍ਰਾਈਮ ਕੀਤਾ ਵਾ, ਤੁਹਾਡੀ ਜਿਹੜੀ ਪੁਲਿਸ ਦੀ ਰਿਪੋਰਟ ਆ ਗਈ, ਬਿਆਨ ਬਣ ਗਏ, ਉਹ ਇਨਫ ਹੈਗਾ ਆਈਸ ਲਈ ਤੁਹਾਨੂੰ ਚੱਕਣ ਲਈ।
ਜੀ,
ਤੇ ਇਹਦੇ ਵਿੱਚ ਆਪਾਂ ਹੁਣ ਕੀ ਦੇਖਦੇ ਹਾਂ ਕਿ ਜਿਹੜੇ ਪਰਿਵਾਰਿਕ ਗ੍ਰੀਨ ਕਾਰਡ ਤੇ ਵੀ ਲੋਕੀ ਆਏ ਸੀਗੇ, ਜਿਹੜੇ ਆਲਰੇਡੀ ਪੱਕੇ ਆ, ਜਿਹਨਾਂ ਨੂੰ ਵਕੀਲ ਦੀ ਲੋੜ ਨਹੀਂ ਹੈਗੀ, ਸਿਰਫ ਗ੍ਰੀਨ ਕਾਰਡ ਦੇ ਉੱਤੇ ਜਿਹੜੇ ਆਏ ਸੀਗੇ, ਉਹਨਾਂ ਦੇ ਜਿਹੜੇ ਟਰੱਕਿੰਗ ਟਰੁਕਿੰਗ ਇੰਡਸਟਰੀ 'ਚ ਆ, ਉਹਨਾਂ ਦੇ ਆਪਣੇ ਕੋਲ ਕੇਸ ਆਉਂਦੇ ਆ, ਨਸ਼ਾ ਪੱਤਾ ਜਿਹੜਾ ਕਰਕੇ ਫੜੇ ਜਾਂਦੇ ਆ ਤੇ ਸਕੇਜੂਲ ਮੈਥ ਦੇ ਜਿਹੜੇ ਸਪੈਸੀਫਿਕਲੀ ਜੇ ਨਾਮ ਲਈਏ, ਮੈਥ ਦੇ ਜਿਹੜੇ ਕੇਸ ਆਪਣੇ ਕੋਲ ਵਾਧੂ ਜਿਹੜੇ ਹੁਣ ਇਨਟੇਕ ਜਿਹੜਾ ਹੋ ਰਿਹਾ, ਯੰਗ ਬੰਦੇ ਆ ਗਲਤ ਨਸ਼ਿਆਂ 'ਚ ਜਿਹੜੇ ਪੈ ਗਏ ਆ, ਤੇ ਉਹਨਾਂ ਦੇ ਜਿਹੜੇ ਫਿਰ ਗ੍ਰੀਨ ਕਾਰਡ ਗਰੂਨ ਕਾਰਡ ਜਿਹੜੇ ਸੀਗੇ ਉਹ ਇਰਰਿਸਪੈਕਟਿਵ ਆਫ that ਉਹਨਾਂ ਨੂੰ ਪ੍ਰੋਸੀਡਿੰਗਸ ਜਿਹੜਾ ਪਾ ਦਿੱਤਾ ਜਾਂਦਾ। ਸੋ ਕੈਂਸਲੇਸ਼ਨ ਆਫ ਰਿਮੂਵਲ ਦੇ ਵੀ ਬੜੇ ਸਾਰੇ ਜਿਹੜੇ ਰੂਲ ਹੈਗੇ ਆ ਤੇ ਕਈ ਸਾਰੇ ਜਿਹੜੇ ਹਿਸਾਬ ਕਿਤਾਬ ਏਦਾਂ ਹੁੰਦੇ ਆ ਕਿ ਵਕੀਲ ਬਚਾ ਨਹੀਂ ਸਕਦਾ, ਡਿਫੈਂਡ ਨਹੀਂ ਕਰ ਸਕਦਾ, ਤੁਹਾਨੂੰ ਫੇਰ ਵੀ ਵਕੀਲ ਕਰਨਾ ਪੈਣਾ ਪਰ ਉਹ ਤੁਹਾਨੂੰ ਨਹੀਂ ਬਚਾ ਸਕਦਾ, ਕਈ ਸਾਰੀਆਂ ਏਦਾਂ ਦੀਆਂ ਚੀਜ਼ਾਂ ਹੁੰਦੀਆਂ। ਸੋ ਹਥਿਆਰਾਂ ਤੋਂ ਦੂਰ ਰਹੋ, ਠੀਕ ਆ, ਸਟਾਕਿੰਗ ਸਟੂਕਿੰਗ ਜਿਹੜੇ ਇਹ ਆ ਇਹਨਾਂ ਤੋਂ ਦੂਰ ਰਹੋ, ਫੈਲਨੀ ਜਿਹੜੀ ਕੋਈ ਵੀ ਅਫੈਂਸਸ ਹੈ ਇਹਨਾਂ ਤੋਂ ਦੂਰ ਰਹੋ, ਸਬਸਟੈਂਸ ਵਾਲੇ ਜਿਹੜੇ ਲਾਅ ਆ ਉਹਨਾਂ ਤੋਂ ਦੂਰ ਰਹੋ, ਜਿਹੜੇ ਡੋਮੈਸਟਿਕ ਰਿਲੇਸ਼ਨਸ਼ਿਪ ਘਰ ਵਾਲਾ ਘਰ ਵਾਲੀ ਜੇ ਜਾਂ ਸੱਜਣ ਮਿੱਤਰਾਂ ਨਾਲ ਤੁਹਾਡਾ ਝਗੜਾ ਹੋ ਜਾਂਦਾ, ਰਿਸਟ੍ਰੇਨਿੰਗ ਆਰਡਰ ਜਿਹੜੇ ਲੈ ਗਏ ਆ, ਉੱਥੇ ਟੌਰ ਨਹੀਂ ਮਾਰਨੀ ਹੈਗੀ, ਠੀਕ ਆ, ਟੌਰ ਨਹੀਂ ਮਾਰਨੀ, ਉੱਥੇ ਗਾਣੇ ਗੁਣਿਆਂ 'ਚ ਜੋ ਮਰਜ਼ੀ ਚੱਲਦਾ ਹੋਵੇ ਕਿ ਜੱਟ ਨੇ ਇਹ ਕਰ ਦੇਣਾ ਉਹ ਕਰ ਦੇਣਾ, ਨਹੀਂ ਕੁਛ ਕਰ ਹੁੰਦਾ, ਕਾਨੂੰਨ ਦਾ ਹਥੌੜਾ ਪੈ ਜਾਂਦਾ, ਹਜ਼ਾਰਾਂ ਡਾਲਰ ਜਿਹੜੇ ਲੱਗ ਜਾਂਦੇ ਆ ਤੇ ਜੱਟ ਕੋਲ ਫਿਰ ਪੈਸੇ ਵੀ ਨਹੀਂ ਬਚਦੇ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਤੇ ਔਖਾ ਹੋ ਜਾਂਦਾ ਕੰਮ। ਰਿਐਲਿਟੀ ਤੁਹਾਨੂੰ ਦੱਸ ਰਿਹਾ। ਤੋ ਯੰਗ ਆਡੀਅੰਸ ਬੜੀ ਜਿਹੜੀ ਹੈਗੀ ਆ,
ਉਹ ਗਾਣਾ ਨਹੀਂ ਅੱਜ ਕੱਲ ਬਹੁਤ ਚੱਲਦਾ ਵੀ ਰੋਕ ਸਕੇ ਨਾ ਟਰੰਪ, ਪਰ ਉਹ ਰੋਕਣ ਨੂੰ ਆ ਗਿਆ ਹੈ ਹੁਣ।
ਉੱਥੇ ਆਵਾਜ਼ ਨਹੀਂ ਨਿਕਲ ਸਕਦੀ ਜੱਜ ਮੂਹਰੇ, ਠੀਕ ਆ, ਉਹਨੇ ਬੋਲਣ ਦਾ ਮੌਕਾ ਨਹੀਂ ਦੇਣਾ। ਇੱਕ ਵੀਡੀਓ ਆਈ ਸੀ, ਇੱਕ ਬੰਦੇ ਨੇ ਜੱਜ ਦੇ ਉੱਤੇ ਛਾਲ ਮਾਰਤੀ ਸੀ ਨਾ ਜਾ ਕੇ, ਤੁਸੀਂ ਦੇਖਿਆ ਹੋਣਾ
ਆਹ ਉਹਨੂੰ ਹੁਣ ਵੇਖਿਓ, ਬੀਬੀ ਦੇ ਉੱਤੇ ਮਾਰੀ ਸੀ।
ਕਿੰਨੀ, ਮੇਰੇ ਖਿਆਲ ਹੁਣ ਸੈਂਤੀ ਸਾਲ ਕਿੰਨੀ ਉਹਨੂੰ ਮੇਰੇ ਖਿਆਲ ਸਜ਼ਾ
ਲੰਬੀ ਲੰਮੀ ਪੱਕਾ ਅੰਦਰ ਗਿਆ ਜੀ ਉਹ, ਹੁਣ ਨਿਕਲਦਾ ਨਹੀਂ ਬਾਹਰ।
ਪੱਕਾ ਜਿਹੜਾ ਅੰਦਰ ਗਿਆ ਤੇ ਦਸ ਸਕਿੰਟ ਦੀ ਟੌਰ ਸੀਗੀ ਕਿ ਲੈ ਬਈ ਮੇਰੀ ਸ਼ਾਨ ਚ ਗੁਸਤਾਖੀ ਕਰਤੀ ਤੇ ਕੋਈ ਵੀ ਬੰਦਾ।
ਨਹੀਂ, ਉਦੋਂ ਹੀ ਉਦੋਂ ਹੀ ਉਹਨੂੰ ਲੱਗ ਗਿਆ ਸੀ ਪਤਾ, ਉਦੋਂ ਹੀ ਮਾਫੀਆ ਮੰਗਣ ਲੱਗ ਗਿਆ ਸੀ ਉਹ ਤਾਂ।
ਸੋ ਇੱਕ ਕੇਸ ਸੀਗਾ ਸਾਡਾ, ਪੁਰਾਣਾ ਹੋ ਗਿਆ ਹੁਣ, ਤੇ ਜੱਜ ਨੇ, ਮਤਲਬ ਮੈਂ ਵੀ ਕਈ ਵਾਰੀ ਹੈਰਾਨ ਹੁੰਨਾ ਕਿ ਕਿੱਦਾਂ ਨਾ ਬੰਦੇ ਨੂੰ ਕਈ ਵਾਰੀ ਕਹੇ ਭਾਈ ਤੇਰਾ ਇਹ ਡਿਮੀਨਰ ਆ, ਸੁਧਰ ਜਾ, ਠੀਕ ਆ, ਸੁਧਰ ਜਾ, ਨਾ ਕਰ, ਜੱਜ ਮੂਹਰੇ ਜਾਣਾ। ਪਰ ਕਈ ਵਾਰੀ ਕੀ ਹੁੰਦਾ ਕਿ ਬੜੀ ਫੂਕ ਛਕੀ ਹੁੰਦੀ ਆ, ਪੰਪ ਛਕਿਆ ਹੁੰਦਾ ਬੰਦਿਆਂ ਨੇ। ਜੱਜ ਉਹਨੂੰ ਕਹਿੰਦਾ ਕਿ ਕਹਿੰਦਾ ਤੇਰਾ ਨਾ ਕਹਿੰਦਾ ਰਵੱਈਆ ਮੈਨੂੰ ਏਦਾਂ ਦਾ ਲੱਗਦਾ ਕਿ ਤੂੰ ਨਾ ਹਰੇਕ ਬੰਦਿਆਂ ਨੂੰ ਆਪਣੇ ਤੋਂ ਥੱਲੇ ਸਮਝਦਾ।
ਹੂੰ
ਤੇ ਮੈਂ ਮਨ 'ਚ ਸੋਚਾਂ, ਮੈਂ ਕਿਹਾ ਜੱਜ ਸਾਹਿਬ ਤੁਸੀਂ ਗੱਲ ਤੇ ਬੜੀ ਸਹੀ ਫੜੀ ਆ ਕਿ ਸਮਝਦੇ ਏਦਾਂ ਹੀ ਆ ਕਈ ਕਿ ਮੈਂ ਉੱਤੇ ਆ ਤੇ ਬਾਕੀ ਥੱਲੇ ਆ, ਸੋ ਕੋਈ ਮੈਂ ਨਹੀਂ, ਜਿਹੜਾ ਕਾਨੂੰਨ ਆ ਹਰੇਕ ਬੰਦਾ ਜਿਹੜਾ ਬਰਾਬਰ ਆ, ਜਿਹੜਾ ਡਿਮੀਨਰ ਜਿਹੜਾ ਹੈਗਾ। ਦੂਸਰੀ ਜੱਜ ਨੇ ਗੱਲ ਕੋਰਟ ਦੇ ਵਿੱਚ ਕਹੀ ਸੀਗੀ, ਮੈਂ ਕਿਹਾ ਜੱਜ ਨੇ ਇੱਕ ਘੰਟੇ ਦੀ ਆਬਜ਼ਰਵੇਸ਼ਨ ਨੇ ਇੱਕ ਘੰਟੇ ਦੀ ਆਬਜ਼ਰਵੇਸ਼ਨ ਦੇ ਨਾਲ ਹੀ ਗੱਲ ਕਹਿਤੀ ਕਿ ਤੂੰ ਕੋਈ ਰਿਸਪੌਂਸਿਬਿਲਟੀ ਨਹੀਂ ਚੱਕਦਾ, ਤੇਰਾ ਜਿਹੜਾ ਰਵੱਈਆ ਇਦਾਂ ਦਾ ਕਿ ਤੂੰ ਆਪ ਗਲਤੀ ਮੰਨਣ ਤੋਂ ਇਲਾਵਾ ਤੂੰ ਸਾਰਿਆਂ ਨੂੰ ਗਲਤ ਠਹਿਰਾ ਦੇਣਾ, ਇਨਕਲੂਡਿੰਗ ਜੱਜ ਨੂੰ ਜੱਜ ਨੂੰ ਵੀ ਤੇ ਵਕੀਲ ਨੂੰ ਵੀ, ਠੀਕ ਆ। ਤੇ ਉਹ ਜੱਜ ਜਿਹੜੇ ਨਾ ਕਈ ਵਾਰੀ ਉਹ ਦੇਖਦੇ ਆ ਇਹ ਸਾਰੇ ਐਟੀਟਿਊਡ। ਹੁਣ ਕੀ ਹੁੰਦਾ ਕਿ ਕਈ ਵਾਰੀ ਤੁਸੀਂ ਕੋਰਟ ਜਾਓ, ਜਿੱਦਾਂ ਆਪਾਂ ਗੱਲ ਕਰੀਏ ਸੈਂਟਾ ਐਨਾ ਦੀ, ਹੈ ਨਾ, ਉਹ ਦੋ ਫਲੋਰ ਦਾ ਕੋਰਟ ਆ, ਠੀਕ ਆ, ਉਹਦੇ ਵਿੱਚ ਜਿਹੜੇ ਜੱਜਾਂ ਦੇ ਜਿਹੜੇ ਚੈਂਬਰ ਹੁੰਦੇ ਆ, ਜਿੱਥੇ ਆਪਾਂ ਕੋਰਟ ਲੜਦੇ ਆ, ਉਹਦੇ ਵਿੱਚ ਕੋਈ ਖਿੜਕੀ ਨਹੀਂ ਹੁੰਦੀ।
ਜੀ।
ਤੇ ਜੱਜ ਦਾ ਤੁਸੀਂ ਦੇਖੋ ਹਮੇਸ਼ਾ ਪਿੱਛੋਂ ਦੀ ਨਿਕਲ ਕੇ ਆਉਂਦਾ ਜਿਹੜਾ ਦਰਵਾਜ਼ਾ ਜਿਹੜਾ ਹੁੰਦਾ ਕੋਰਟ ਰੂਮ ਦਾ, ਉਹਦੀ ਜਿਹੜੀ ਖਿੜਕੀਆਂ ਹੁੰਦੀਆਂ, ਜੱਜ ਦਾ ਜਿਹੜਾ ਕੋਰਟ ਰੂਮ ਹੁੰਦਾ ਉਹ ਪਾਰਕਿੰਗ ਲੋਟ ਵੱਲ ਫੇਸ ਕਰਦਾ ਹੁੰਦਾ।
ਹੂੰ ਉਹ ਦੇਖਦਾ ਆ ਸਾਰਾ ਕੁਝ।
ਪਾਰਕਿੰਗ ਲੋਟ ਤੇ ਕੀ ਹੁੰਦਾ ਵਾ, ਪੱਟ ਤੇ ਵੱਜਦੀ ਥਾਲੀ, ਪੈਨ ਤਾਲੀ ਮਾਰ ਕੇ ਤੇ ਪੈਂਦੇ ਭੰਗੜੇ, ਤੇ ਠੀਕ ਆ, ਉਹਦੇ ਵਿੱਚ ਅਹ ਪੰਜ ਛੇ ਜਾਣਿਆਂ ਦਾ ਲੋਟ ਬਣਿਆ ਹੁੰਦਾ ਵਾ। ਉਹ ਜਦੋਂ ਕਈ ਵਾਰੀ ਲਿਫਟ 'ਚ ਉਹ ਸੇਮ ਲਿਫਟ ਦੇ ਵਿੱਚੋਂ ਦੀ ਜੱਜ ਨੇ ਜਾਣਾ ਹੁੰਦਾ, ਤੇ ਇੱਕ ਵਾਰੀ ਮੇਰੇ ਖੁਦ ਦਾ ਹੀ ਕੇਸ ਸੀਗਾ, ਤੇ ਤਿੰਨ ਕੁ ਜਾਣੇ ਸੀਗੇ, ਉਹਨਾਂ ਨੇ ਚੰਗਾ ਖੌਰੂ ਖੂਰੂ ਪਾਇਆ, ਤੇ ਸੇਮ ਉਹਦੇ ਵਿੱਚ ਲਿਫਟ ਦੇ ਉੱਤੇ ਮੈਂ ਜਾ ਰਿਹਾ ਤੇ ਜੱਜ ਨਾਲ ਤੇ ਤਿੰਨ ਬੰਦੇ ਸੀਗੇ, ਤੇ ਜਿਹਦਾ ਕੇਸ ਸੀਗਾ ਉਹਨੇ ਕੋਟ ਪੈਂਟ ਪਾਇਆ, ਤੇ ਬਾਕੀ ਦੇ ਤਿੰਨਾਂ ਜਿਹੜੇ ਨਾਲ ਜਿਹੜੇ ਦੋ ਜਣੇ ਸੀਗੇ ਉਹਨੇ ਰੌਲਾ ਪਾਇਆ ਪੂਰਾ ਨਾ, ਮਤਲਬ ਕਿ ਡਿਸਟਰਬਿੰਗ, ਕਿ ਡਿਸਰਿਗਾਰਡ ਨਹੀਂ ਤਾਂ ਹੁੰਦਾ ਕਿ ਯਾਰ ਬੰਦਾ ਦਰਵਾਜ਼ਾ ਫੜ ਲੇ ਕਿਸੇ ਲਈ, ਪਲੀਜ਼ thank you ਤੇ ਬੜੀ ਦੂਰ ਦੀ ਗੱਲ ਆ।
ਹੂੰ ਹੂੰ ਬਿਹੇਵੀਅਰ, Rude behaviour.
ਤੇ ਸੇਮ ਜੱਜ ਮੂਹਰੇ ਪਹੁੰਚ ਗਿਆ, ਪਤੰਦਰ ਨੂੰ ਇਹ ਨਹੀਂ ਪਤਾ ਕਿ ਤੂੰ ਦੇਖ ਲੈ ਭਰਾਵਾ ਕੋਰਟ 'ਚ ਜਾਣ ਦਿਆਂ ਵਾ, ਸੇਮ ਜਿਹੜੇ ਬਿਲਡਿੰਗ ਦੇ ਵਿੱਚ ਕੋਈ ਡਿਮੀਨਰ ਇੱਕ ਬਲਾਕ ਜਿਹੜਾ ਹੈਗਾ ਘੱਟੋ ਘੱਟ ਰਿਸਪੈਕਟ ਕਰ ਲਾ, ਪਰ ਨਹੀਂ। ਤੇ ਉਹ ਜਿਹੜਾ ਸੇਮ ਜਿਹੜਾ ਚੱਲਦਾ ਪਿਆ ਤੇ ਜੱਜ ਦੇ ਮੂਹਰੇ ਸੇਮ ਜਾ ਕੇ ਬਹਿ ਗਿਆ, ਤੇ ਫੇਰ ਉੱਥੇ ਹੈਰਾਨ ਹੋਵੇ ਕਿ ਲੈ, ਮੈਂ ਕਿਹਾ ਹੁਣ ਦੇਖ ਲੈ, ਹੁਣ ਕਰ ਲੈ ਇਹਨੂੰ thank you please sorry ਜਿਹੜਾ ਸੀਗਾ। ਸੋ ਜਿਹੜਾ ਡਿਮੀਨਰ ਆ ਉਹ ਆਪਣਾ ਐਨ ਵਧੀਆ ਜਿਹੜਾ ਰੱਖੋ ਪਲੀਜ਼, ਠੀਕ ਆ। ਇਹ ਨਹੀਂ ਕਿ ਕੋਟ ਪੈਂਟ ਪਾ ਲਿਆ ਤੇ ਕੋਰਟ ਦੇ ਬਾਹਰ ਉਹ ਆ, ਉਹ ਚੀਜ਼ਾਂ ਸਿਰਫ ਤੁਹਾਡੇ ਤੇ ਨਹੀਂ, ਜਿਹੜੇ ਬਾਅਦ ਚ ਵੀ ਕੇਸ ਜਾਣੇ ਆ ਨਾ, ਹੁਣ ਤੁਹਾਡੇ ਤੋਂ ਬਾਅਦ ਚ ਕਿਸੇ ਨਾਲ ਗਰੀਬ ਮਾਰ ਹੋ ਸਕਦੀ ਆ ਕਿ ਜੱਜ ਨੇ ਤੁਹਾਡਾ ਕਰਤਾ, ਉਹਨੇ ਦੇਖਿਆ ਇਹਦਾ ਥੱਲੇ ਕੁਝ ਹੋਰ ਹੀ ਕਰੀ ਜਾ ਰਿਹਾ, ਹਨਾ। ਤੇ ਕਈਆਂ ਦੀ ਜਿਹੜੀ ਤਰੀਕ ਅੱਗੇ ਪੈਂਦੀ ਆ ਜਾਂ ਕੇਸ ਦੇ ਜਾਣ ਤੋਂ ਬਾਅਦ ਉਹ ਹਾਸਾ ਮਜ਼ਾਕ ਪੂਰਾ ਲੱਗਾ, ਤੇ ਜੱਜ ਇਹ ਵੀ ਇਨਫਰੈਂਸ ਲਾ ਸਕਦਾ ਕਿ ਯਾਰ ਇਹ ਰਿਫਿਊਜੀ ਵਾਲੀ ਤੇ ਮੈਨੂੰ ਕੋਈ ਗੱਲ ਇਹਦੀ ਲੱਗਣ ਨਹੀਂ ਦੀ ਸਾਰੀ, ਠੀਕ ਆ।
ਤੇ ਦੂਜੀ ਹੀਅਰਿੰਗ। ਸੋ ਇਹ ਹੈ ਕਿ ਕੋਰਟ ਦੇ ਵਿੱਚ ਜਾਣਾ, ਹੁਣ ਕੋਰਟ ਨੇ ਤੁਹਾਨੂੰ ਜਿਹੜੀ ਸ਼ਰਨ ਦੇਣੀ ਆ, ਤੇ ਉਹ ਵਾਲਾ ਜਿਹੜਾ ਡੈਕੋਰਮ ਜਿਹੜਾ ਹੁੰਦਾ ਕੋਰਟ ਦਾ, ਉਹ ਸਿਰਫ ਕੋਰਟ ਦੇ ਵਿੱਚ ਨਹੀਂ ਆਪਾਂ ਐਕਸਟੈਂਡ ਕਰਨਾ, ਕੋਰਟ ਤੋਂ ਬਾਹਰ ਵੀ ਕੋਰੀਡੋਰ ਦੇ ਵਿੱਚ, ਹਾਲਵੇ ਦੇ ਵਿੱਚ, ਠੀਕ ਆ। ਹੁਣ ਜੇ ਤੁਸੀਂ ਚੂਜ਼ ਕਰਦੇ ਆ ਕਿ ਮੈਂ ਛੇ ਜਾਣੇ ਨਾਲ ਲੈ ਕੇ ਆਣੇ ਆ ਆਪਣੇ ਹੀਅਰਿੰਗ ਦੇ ਵਿੱਚ, ਠੀਕ ਆ, ਤੁਸੀਂ ਛੇ ਜਾਣਿਆਂ ਨੂੰ ਕੰਟਰੋਲ ਨਹੀਂ ਕਰ ਸਕਦੇ, ਠੀਕ ਆ। ਤੇ ਉਹ ਜਿਹੜਾ ਹੈਗਾ ਨਾ ਮੰਡੀਰ ਮੈਂਟੈਲਿਟੀ, ਉਹ ਕਈ ਵਾਰੀ ਬੰਦੇ ਨੂੰ ਮਹਿੰਗੀ ਪੈ ਜਾਂਦੀ ਆ। ਸੋ ਉਹ ਚੀਜ਼ ਤੋਂ ਪਲੀਜ਼ ਜਿਹੜਾ ਬਚੋ, ਠੀਕ ਆ। ਤੇ ਇਹ ਜਿਹੜੀਆਂ ਇਦਾਂ ਦੀਆਂ ਚੀਜ਼ਾਂ, ਛੋਟੀਆਂ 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 ਚੀਜ਼ਾਂ ਜਿਹੜਾ Radio ਦੇ ਰਾਹੀਂ ਤੁਹਾਨੂੰ ਦੱਸਣ ਦਾ ਮਕਸਦ ਕੀ ਹੈਗਾ, ਇਹ ਤੁਹਾਨੂੰ ਕਿਸੇ ਨੇ ਦੱਸਣੀਆਂ ਨਹੀਂ, ਠੀਕ ਆ, ਕਿਸੇ ਨੇ ਤੁਹਾਨੂੰ ਸਹੀ ਕਹਿਣਾ ਨਹੀਂ। ਕਿਉਂ? ਕਿਉਂਕਿ ਕੋਈ ਵੀ ਬੰਦਾ ਨਾ ਮਾੜੀ ਸ਼ਬਦਾਵਲੀ ਬੋਲਣਾ ਨਹੀਂ ਚਾਹੁੰਦਾ, ਠੀਕ ਆ। ਹਰੇਕ ਜਿਹੜਾ ਸ਼ੋਅ ਹੈਗਾ ਨਾ, ਉਹ ਰਾਜਕਰਨ ਤੇ terkiana ਵਰਗਾ ਨਹੀਂ ਹੁੰਦਾ, ਜਿੱਥੇ ਖੁੱਲ ਕੇ ਤੁਹਾਨੂੰ ਗੱਲ ਦੱਸ ਦੇਈਦੀ ਆ ਬਿਨਾਂ ਤੁਹਾਡੀ ਉਹਦੇ ਕੀ ਤੁਹਾਨੂੰ ਚੰਗਾ ਲੱਗਣਾ ਜਾਂ ਵਧੀਆ ਲੱਗਣਾ, ਜਿਹੜੀ ਤੁਹਾਡੇ ਫਾਇਦੇ ਦੀ ਗੱਲ ਹੁੰਦੀ ਆ ਤੁਹਾਨੂੰ ਦੱਸ ਦੇਈਦੀ ਆ।
ਜੀ।
ਭਾਵੇਂ ਉਹਦੇ ਉੱਤੇ ਸਾਡੇ ਨਾਲ ਜਨਤਾ ਕਮੈਂਟਾਂ ਦੇ ਵਿੱਚ ਖਹਿੰਦੀ ਆ ਕਿ ਲੈ ਵੀ ਏਦਾਂ ਕਰਤਾ, ਉਦਾਂ ਕਰਤਾ, ਹੈ ਨਾ,
ਰਿਐਲਿਟੀ ਆ।
ਰਿਐਲਿਟੀ। ਹੁਣ ਜਿਹੜੇ ਬੰਦੇ ਆ ਮੰਡੀਰ ਦੇ ਵਿੱਚ, ਇਹ ਸਟੱਡੀ ਹੈਗੀ ਆ, ਜਦੋਂ ਬੰਦਾ ਮੰਡੀਰ 'ਚ ਹੁੰਦਾ ਨਾ, ਉਹ ਹੋਰ ਹਿਸਾਬ ਨਾਲ ਐਕਟ ਕਰਦਾ।
ਹੂੰ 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 ਹੂੰ।
ਛੇ ਜਣਿਆਂ ਦੇ ਵਿੱਚ ਉਹਦਾ ਜਿਗਰਾ ਹੋ ਜਾਂਦਾ ਛੇ ਜਣਿਆਂ ਵਾਲਾ।
ਡੱਚ ਕਰੇਜ ਕਹਿੰਦੇ ਉਹਨੂੰ।
ਜਦੋਂ ਜਦੋਂ ਉਹਨੂੰ ਛੇ ਜਣਿਆਂ ਚੋਂ ਕੱਢ ਕੇ ਬੰਦਾ ਇਕੱਲਾ ਤੁਰਿਆ ਹੋਵੇ, ਫਿਰ ਉਹਦਾ ਜਿਗਰਾ ਹੋ ਜਾਂਦਾ ਟੋਟਲੀ ਡਿਫਰੈਂਟ, ਫਿਰ ਤਾਂ ਆਵਾਜ਼ ਨਾ ਨਿਕਲੇ ਭਾਵੇਂ ਬੰਦੇ ਦੀ।
ਹੂੰ।
ਸੋ ਕੋਰਟ ਦੇ ਵਿੱਚ ਮੇਰੇ ਵੀਰੋ ਤੁਸੀਂ ਜਾਣਾ ਇਕੱਲੇ ਨੇ, ਠੀਕ ਆ। ਸੋ ਉਹ ਜਿਹੜਾ ਆਪਣਾ ਜਿਗਰਾ ਤੁਸੀਂ ਮਜ਼ਬੂਤ ਕਰਨਾ, ਕਿੱਦਾਂ ਮਜ਼ਬੂਤ ਕਰਨਾ? ਨੌਲੇਜ ਦੇ ਨਾਲ, ਡੈਡੀਕੇਸ਼ਨ ਦੇ ਨਾਲ, ਡਿਮੀਨਰ ਦੇ ਨਾਲ। ਜੱਜ ਬਾਰੇ ਪਤਾ ਕਰੋ ਕੀ ਆ, ਕਿੱਦਾਂ ਵਾ। ਕੋਰਟ ਕੂਟ ਜਾਣਾ, ਇੱਕ ਅੱਧਾ ਆਪਣਾ ਨਾਲ ਜਿਹੜਾ ਹੈਗਾ ਸਾਥੀ, ਉਹਨੂੰ ਵੀ ਪਹਿਲਾਂ ਕਿ ਭਾਈ ਮੇਰਾ ਕੇਸ ਆ, ਦੇਖ ਲਾ, ਕਿਤੇ ਐ ਨਾ ਹੋਵੇ ਕਿ ਪਾਰਕਿੰਗ ਲੋਟ ਤੇ ਜੱਜ ਮਿਲ ਜਾਵੇ। ਇੱਕ ਵਾਰੀ ਮੈਂ ਤੁਹਾਨੂੰ ਇਹਦੇ ਵਿੱਚ ਸਿੰਪਲ ਜੇ ਮੈਨੂੰ ਖਤਮ ਕਰਨਾ ਹੋਵੇ ਤੇ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੰਦਾ। ਇੱਕ ਨਾ ਲਿੰਕਡਇਨ ਦੇ ਉੱਤੇ ਜਿਹੜਾ ਸੀਈਓ ਨੇ ਜਿਹੜਾ ਉਹ ਪਾਇਆ ਸੀਗਾ, ਕਹਿੰਦਾ ਜਿਹੜੇ ਬੰਦੇ ਨੇ ਕਹਿੰਦਾ ਮੈਨੂੰ ਪਾਰਕਿੰਗ ਲੋਟ 'ਚ ਕੱਟ ਕੇ ਮੇਰੀ ਪਾਰਕਿੰਗ ਲਈ ਸੀਗੀ ਨਾ, ਕਹਿੰਦਾ ਫਨੀ ਥਿੰਗ ਇਹ ਆ ਕਿ ਕਹਿੰਦਾ ਮੇਰੇ ਮੂਹਰੇ ਇੰਟਰਵਿਊ ਲਈ ਆ ਗਿਆ ਹੁਣ।
ਜੀ। ਹੂੰ।
ਹੁਣ ਤੁਸੀਂ ਸੋਚ ਕੇ ਦੇਖੋ।
<laughs>